Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਈ ਹਾਂ ਆਲ ਓਵਰ ਦੇ ਵਿੱਚ। ਦੇਖੋ ਜੀ, ਏਕੇ ਟੈਕਸ ਦੇ ਸੂਟ ਨੇ ਜੀ ਇਹ, ਤੇ ਰੇਟ ਵੀ ਬਹੁਤ ਸੋਹਣਾ ਹੈਗਾ ਇਹਦਾ ਜੀ। ਆਹ ਦੇਖੋ ਜੀ, ਏਕੇ ਟੈਕਸ ਦੀ ਮੋਹਰ ਲੱਗੀ ਹੋਈ ਆ। ਏਕੇ ਟੈਕਸ ਦੇ ਸੂਟ ਨੇ ਜੀ, ਪ੍ਰੀਮੀਅਮ ਕੁਆਲਿਟੀ ਦੇ। ਆਹ ਦੇਖੋ, ਤੇ ਘਰ ਪਾਉਣ ਵਾਸਤੇ ਸੂਟ ਹੈਗੇ ਨੇ, ਤੇ ਸਿਰਫ ਰੇਟ ਇਹਦਾ ਹੈਗਾ ਸਿਰਫ 500 ਰੁਪਏ। ਤੇ ਆਲ ਓਵਰ 5 ਮੀਟਰ ਸੂਟ ਹੈਗਾ ਇਹ, ਵਿਦਆਊਟ ਦੁਪੱਟਾ ਸੂਟ ਹੈਗਾ, ਤੇ ਬਹੁਤ ਸੋਹਣੇ ਇਹਦੇ ਕਲਰ ਚਾਰਟ ਨੇ ਜੀ। ਇੱਕ ਕਲਰ ਇਹਦਾ ਇਹ ਹੈਗਾ ਜੀ। ਤੇ ਜਿਨ੍ਹਾਂ ਜਿਨ੍ਹਾਂ ਨੂੰ ਲੈਣੇ ਨੇ, ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਨੇ। ਤੇ ਜੇ ਕੋਈ ਦੋ ਸੂਟ ਲਊਗਾ ਨਾ, ਉਹਨਾਂ ਨੂੰ ਕੋਰੀਅਰ ਚਾਰਜ ਵੀ ਫ੍ਰੀ ਪਊਗਾ, ਤੇ ਜੇ ਇੱਕ ਸੂਟ ਲਊਗਾ ਤਾਂ ਕੋਰੀਅਰ ਚਾਰਜ ਦੇਣਾ ਪਊਗਾ ਜੀ। ਦੇਖੋ ਕਿੰਨੇ ਸੋਹਣੇ ਸੂਟ ਨੇ ਜੀ, ਤੇ ਏਕੇ ਟੈਕਸ ਦੇ ਸੂਟ ਨੇ, ਕੁਆਲਿਟੀ ਇੱਕ ਨੰਬਰ ਹੋਏਗੀ ਜੀ। ਘਰ ਪਾਉਣ ਵਾਸਤੇ ਬਹੁਤ ਵਧੀਆ ਸੂਟ ਹੈਗੇ ਨੇ ਜੀ। ਹੁਣ ਨਵੇਂ ਡਿਜ਼ਾਈਨ ਆਏ ਨੇ, ਤੇ ਬਾਕੀ ਇੱਕ ਡਿਜ਼ਾਈਨ ਇਹ ਵਾਲਾ ਹੈਗਾ, ਜਿਨ੍ਹਾਂ ਨੂੰ ਲਾਈਟ ਕਲਰ ਲੈਣੇ ਨੇ, ਬੁੱਢੀ ਚਾਰਟ ਲੈਣਾ। ਤੇ ਆਹ ਦੇਖੋ ਜੀ, ਇਹਨਾਂ ਦਾ ਰੇਟ ਵੀ ਹੈਗਾ ਜੀ 500 ਰੁਪਈਏ। ਤੇ ਇਹਨਾਂ ਵਿੱਚੋਂ ਕੋਈ ਵੀ ਤੁਸੀਂ ਦੋ ਸੂਟ ਮੰਗਵਾ ਸਕਦੇ ਹੋ, ਤੇ ਦੋ ਸੂਟਾਂ ਦਾ ਵੀ ਤੁਹਾਨੂੰ 1000 ਰੁਪਏ ਦੇ ਵੀ ਪੈਣਗੇ, ਤੇ ਕੋਰੀਅਰ ਚਾਰਜ ਤੁਹਾਨੂੰ ਫ੍ਰੀ ਪਊਗਾ। ਤੇ ਜੇ ਤੁਸੀਂ ਇੱਕ ਸੂਟ ਮੰਗਵਾਓਗੇ ਤੇ ਤੁਹਾਨੂੰ ਕੋਰੀਅਰ ਚਾਰਜ ਪੇ ਕਰਨਾ ਪਊਗਾ ਜੀ। ਆਹ ਦੇਖੋ ਜੀ, ਬਹੁਤ ਸੋਹਣੇ ਕਲਰ ਨੇ ਤੇ ਬਹੁਤ ਸੋਹਣੇ ਸੂਟ ਨੇ। ਕੱਪੜਾ ਬਿਲਕੁਲ ਸੌਫਟ ਹੈਗਾ, ਗਰਮੀਆਂ ਦੇ ਪਾਉਣ ਵਾਲਾ, ਤੇ ਬਹੁਤ ਵਧੀਆ ਕੁਆਲਿਟੀ ਹੈਗੀ ਹੈ ਜੀ। ਵਿਦਆਊਟ ਦੁਪੱਟਾ ਸੂਟ ਹੈਗੇ ਨੇ ਇਹ ਸਾਰੇ। ਆਹ ਦੇਖੋ ਜੀ, ਇੱਕ ਆਹ ਵਾਲਾ ਹੈਗਾ ਜੀ ਕਲਰ। ਤੇ ਆਪਣਾ ਨੰਬਰ ਹੈਗਾ ਜੀ 8813917388। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਜੀ ਸ਼ੇਅਰ। ਤੇ ਜਿਨ੍ਹਾਂ ਨੂੰ ਸ਼ਾਪ ਤੇ ਆ ਕੇ ਲੈਣਾ ਹੈਗਾ ਤੇ ਉਹ ਦੁਕਾਨ ਤੇ ਆ ਕੇ ਲੈ ਜਾ ਸਕਦੇ ਨੇ ਜੀ। ਤੇ ਕੁਆਲਿਟੀ ਇੱਕ ਨੰਬਰ ਹੈਗੀ ਹੈ ਜੀ। ਤੇ ਰੇਟ ਸਿਰਫ ਸਾਰੇ ਸੂਟਾਂ ਦਾ ਹੈਗਾ ਜੀ 500 ਰੁਪਏ। ਆਹ ਦੇਖੋ ਜੀ, ਤੁਸੀਂ ਕੋਈ ਵੀ ਦੋ ਸੂਟ ਆਰਡਰ ਕਰ ਸਕਦੇ ਹੋ, ਜਾਂ ਇੱਕ ਸੂਟ ਲੈਣਾ, ਇੱਕ ਸੂਟ ਵੀ ਕਰ ਸਕਦੇ ਹੋ ਆਰਡਰ, ਐਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਪਰ ਇੱਕ ਸੂਟ ਦੇ ਵਿੱਚ ਤੁਹਾਨੂੰ ਕੋਰੀਅਰ ਚਾਰਜ ਖੁਦ ਪੇ ਕਰਨਾ ਪਊਗਾ ਜੀ, ਤੇ ਦੋ ਸੂਟਾਂ ਦਾ ਕੋਰੀਅਰ ਚਾਰਜ ਨਹੀਂ ਲੱਗੂਗਾ। ਤੇ ਕੋਈ ਵੀ ਤੁਸੀਂ ਦੋ ਸੂਟ ਆਰਡਰ ਕਰ ਸਕਦੇ ਹੋ, ਤੇ ਇੱਕ ਕਰਨਾ ਤੁਸੀਂ ਇੱਕ ਵੀ ਕਰ ਸਕਦੇ ਹੋ, ਤੇ ਦੁਕਾਨ ਤੇ ਆ ਕੇ ਲੈਣਾ ਤੇ ਦੁਕਾਨ ਤੇ ਆ ਕੇ ਵੀ ਲੈ ਜਾ ਸਕਦੇ ਹੋ। ਬਾਕੀ ਜੀ ਪੇਮੈਂਟ ਤੁਹਾਨੂੰ ਪਹਿਲਾਂ ਕਰਾਣੀ ਪਊਗੀ ਜੀ। ਜਦੋਂ ਤੱਕ ਸੂਟ ਤੁਹਾਡੇ ਘਰ ਨਹੀਂ ਪਹੁੰਚੂਗਾ, ਉਦੋਂ ਤੱਕ ਸਾਡੀ ਜ਼ਿੰਮੇਵਾਰੀ ਹੈਗੀ ਸੂਟ ਪਹੁੰਚਾਉਣ ਦੀ। ਤੇ ਸੂਟ ਦੀ ਕੁਆਲਿਟੀ ਇੱਕ ਨੰਬਰ ਹੋਏਗੀ ਜੀ, ਤੇ ਵਧੀਆ ਕੁਆਲਿਟੀ ਦੇ ਸੂਟ ਹੋਣਗੇ ਜੀ। ਤੇ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਣਾ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ।